ਹਾਂਜੀ ਬਾਈ, ਅੱਜ ਆਪਾਂ ਪਹੁੰਚੇ ਹਾਂ ਬਾਈ ਜਸਪਾਲ ਕੋਲੇ, ਪਿੰਡ ਭਾਵਾ ਤੇ ਜ਼ਿਲ੍ਹਾ ਮਾਨਸਾ, ਜਿਹਦਾ ਬੁੱਲ ਦੂਜੇ ਨੰਬਰ ਤੇ ਲੱਗਿਆ ਸੀਗਾ ਧਨੌਲਾ ਜਿਹੜਾ ਮੇਲਾ ਕੰਪੀਟੀਸ਼ਨ ਪਿੱਛੇ ਟੱਪ ਕੇ ਗਏ। ਇਹ ਚਾਰ ਦੰਦ ਦੀ ਕੈਟਾਗਰੀ ਦੇ ਵਿੱਚ ਦੂਜੇ ਨੰਬਰ ਤੇ ਲੱਗਿਆ ਸੀ, ਜਿਹੜਾ ਪਿੱਛੇ ਮੇਲਾ ਟੱਪ ਕੇ ਗਿਆ ਸੀ, ਤੇ ਉਹਦੇ ਵਿੱਚ ਇਹ ਖੀਰਿਆਂ ਦੇ ਮੁਕਾਬਲੇ ਦੇ ਵਿੱਚ ਵੀ ਦੂਜੇ ਨੰਬਰ ਤੇ ਲੱਗਿਆ ਸੀਗਾ। ਤਾਂ ਬਾਈ ਨੂੰ ਪੁੱਛਦੇ ਹਾਂ ਵੀ ਇਹ ਕਿਹੜੇ ਬੁੱਲ ਦਾ ਬੱਚਾ ਹੈਗਾ, ਇਹਦਾ ਮਾਦਰ ਰਿਕਾਰਡ ਜਿਹੜਾ ਕੀ ਹੈਗਾ ਤੇ ਇਹਦਾ ਜਿਹੜਾ ਪਿਛੋਕੜ ਹੈ। ਤਾਂ ਬਾਈ ਤੋਂ ਪੁੱਛਦੇ ਹਾਂ ਸਾਰੀ ਡਿਟੇਲ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ, ਇਹਦਾ ਤੇ ਬੁੱਲ ਦਾ ਕੀ ਨਾਮ ਹੈ, ਇਹਦੇ ਫਾਦਰ ਦਾ ਕੀ ਨਾਮ ਹੈ ਤੇ ਇਹਦਾ ਪਿਛੋਕੜ ਕੀ ਹੈ ਇਹਦੀ?
ਇਹਦਾ ਬਾਈ ਆਪਾਂ ਨੇ ਨਾਮ ਰੱਖਿਆ ਮਹਾਰਾਜਾ।
ਠੀਕ ਹੈ ਜੀ।
ਤੇ ਇਹਦਾ ਫਾਦਰ ਹੈ ਅਲਬਖਸ਼, ਜਿਹੜਾ ਤੂਤ ਪਿੰਡ ਹੈ, ਤੇ ਇਹਦੀ ਮਦਰ ਆਪਣੇ ਕੋਲ ਹੀ ਹੈ। ਸੱਤਵੀਂ ਅੱਠਵੀਂ ਸੂਈ ਹੋ ਰਹੀ ਹੈ। ਦੂਜੇ ਸੂਏ ਦਾ ਉਹਦਾ 16 ਕਿਲੋ 200 ਗ੍ਰਾਮ ਦੁੱਧ ਰਿਕਾਰਡ ਕਰਵਾਇਆ ਸੀ ਆਪਾਂ ਨੇ।
ਠੀਕ ਹੈ ਜੀ। ਮੱਝ?
ਮੱਝ ਹੈਗੀ ਆਪਣੇ ਕੋਲ।
ਠੀਕ ਹੈ ਜੀ। ਬਾਈ ਕਹਿੰਦਾ ਬਾਈ ਮੱਝ ਆਪਣੇ ਕੋਲੇ ਹੈ, ਜਿਹੜੀ ਇਹਦੀ ਮਾਂ ਦਾ ਰਿਕਾਰਡ ਸੀ ਉਹ 16 ਲੀਟਰ 200 ਗ੍ਰਾਮ ਦਾ ਸੀਗਾ। ਤੇ ਇਹ ਅਲਬਖਸ਼ ਦਾ ਬੱਚਾ ਬਾਈ, ਜਿਹੜਾ ਮਨਜੀਤ ਤੂਤ ਕੋਲੇ ਸੀਗਾ, ਉਹਦਾ ਇਹ ਬੱਚਾ ਹੈਗਾ। ਦੂਜੀ ਜਿਹੜੀ ਇਹਦੀ ਪੋਜੀਸ਼ਨ ਲੱਗੀ ਸੀ। ਤੇ ਬਾਈ ਨੂੰ ਬਾਈ ਬਹੁਤ ਬਹੁਤ ਮੁਬਾਰਕਾਂ। ਤੇ ਤੁਸੀਂ ਜਿਹੜੇ ਆ ਸਨਮਾਨ ਚਿੰਨ੍ਹ ਨੇ ਇੱਥੇ ਦੇਖ ਸਕਦੇ ਹੋ ਬਾਈ, ਇਹ ਸਾਰੇ ਧਨੌਲੇ ਦੇ ਜਿਹੜੇ ਮਤਲਬ ਸਨਮਾਨ ਚਿੰਨ੍ਹ ਨੇਗੇ। ਇੱਕ ਬਾਈ ਤੁਹਾਨੂੰ ਖਾਸ ਗੱਲ ਦੱਸ ਦਈਏ ਵੀ ਇਹ 3 ਸਾਲਾਂ ਦੇ ਵਾਸਤੇ ਉੱਥੇ ਮਤਲਬ ਲਗਾਤਾਰ 3 ਸਾਲਾਂ ਦੇ ਵਾਸਤੇ ਇਹ ਚੈਂਪੀਅਨ ਐਲਾਨਿਆ ਗਿਆ ਦੂਜੇ ਨੰਬਰ ਦੇ ਉੱਤੇ। ਇਹ ਜੇਕਰ ਬੁੱਲ ਨੂੰ ਆਪਾਂ ਨਾ ਵੀ ਲੈ ਕੇ ਗਏ, ਫਿਰ ਵੀ ਲਗਾਤਾਰ ਇਹ 3 ਸਾਲ ਉੱਥੇ ਚੈਂਪੀਅਨ ਦਾ ਖਿਤਾਬ ਮਿਲਿਆ ਹੋਇਆ। ਇਹਨੂੰ ਲਿਜਾ ਸਕਦੇ ਹਾਂ ਤਾਂ ਵੀ ਉਹ ਹੋਏਗਾ, ਤੇ ਨਹੀਂ ਇਹ 3 ਸਾਲਾਂ ਦੇ ਵਾਸਤੇ ਚੈਂਪੀਅਨ ਐਲਾਨਿਆ ਗਿਆ ਹੈਗਾ। ਤਾਂ ਬਾਈ ਇਹ ਆਪਦੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਬਰੀਡਾਂ ਤਿਆਰ ਕਰਨੀਆਂ ਬਾਈ ਇੱਕ ਬਹੁਤ ਵੱਡੀ ਗੱਲ ਹੁੰਦੀ ਹੈ। ਹਰੇਕ ਦੇ ਘਰੇ ਬਰੀਡ ਹੁੰਦੀ ਹੈ। ਜੇ ਮੰਨ ਲਓ ਮੇਰੇ ਕੋਲੇ ਆ ਤਾਂ ਮੇਰੇ ਕੋਲੇ ਘਰੇ ਬਰੀਡ ਹੈ, ਪਰ ਉੱਥੇ ਲਿਜਾ ਕੇ ਪਤਾ ਲੱਗਦਾ ਆਪਾਂ ਨੂੰ ਵੀ ਬਰੀਡਾਂ ਦਾ ਮੁੱਲ ਕਿਵੇਂ ਪੈਂਦਾ ਹੈ। ਕਿਉਂਕਿ ਬਾਈ ਇਹ ਆਪਦੇ ਜਿਹੜੇ ਜਵਾਕ ਹੁੰਦੇ ਨੇ ਉਹਨਾਂ ਤੋਂ ਵੱਧ ਮਤਲਬ ਸਾਂਭਣੇ ਪੈਂਦੇ ਨੇ, ਰਿਸ਼ਤੇਦਾਰੀਆਂ ਛੱਡਣੀਆਂ ਪੈਂਦੀਆਂ ਨੇ, ਵਿਆਹ ਛੱਡਣੇ ਪੈਂਦੇ ਨੇ। ਕਿਉਂਕਿ ਜੇ ਇਹਨਾਂ ਤੇ ਨਿਰਭਰ ਰਹਿੰਦੇ ਆ ਤਾਂ ਬਾਈ ਆਪਾਂ ਨੂੰ ਇਹਨਾਂ ਦੇ ਉੱਤੇ ਹੀ ਨਿਰਭਰ ਰਹਿਣਾ ਪਊਗਾ, ਕਿਉਂਕਿ ਜੇ ਇਹਨਾਂ ਦੀ ਆਪਾਂ ਮਤਲਬ ਗੌਰ ਘਟਾ ਦਈਏ ਜਾਂ ਇਹਨਾਂ ਦਾ ਧਿਆਨ ਨਾ ਰੱਖੀਏ ਤਾਂ ਬਾਈ ਇਹ ਮਤਲਬ ਜੇ ਆਪਾਂ ਮੱਝ ਦੀ ਗੱਲ ਕਰੀਏ ਤਾਂ ਬਈ ਇਹ ਦੁੱਧ ਘਟਾ ਜਾਂਦੀਆਂ ਨੇ। ਤਾਂ ਜੇ ਇਹਨਾਂ ਦੀ ਗੱਲ ਕਰੀਏ ਬਾਈ, ਇਹ ਮੱਝਾਂ ਦੇ ਨਾਲੋਂ ਜ਼ਿਆਦਾ ਰੱਖਣੇ ਔਖੇ ਹੁੰਦੇ ਨੇ, ਕਿਉਂਕਿ ਇਹ ਬਾਈ ਮਾਲਕ ਦਾ ਇੰਨਾ ਕੁ ਮੋਹ ਕਰਦੇ ਹੁੰਦੇ ਨੇ, ਜੇ ਇੱਕ ਜਾਂ ਦੋ ਦਿਨ ਇਹ ਮਾਲਕ ਇੱਕ ਸਾਈਡ ਤੇ ਵਗ ਜੇ ਤਾਂ ਬਾਈ ਇਹ ਆਪਦਾ weight loss ਕਰ ਲੈਂਦੇ ਨੇ, ਵਜਨ ਘਟਾ ਲੈਂਦੇ ਨੇ। ਸੀਮਨ ਦੇਣ ਦੇ ਵਿੱਚ ਬਾਈ ਇਹਨਾਂ ਨੂੰ ਮਤਲਬ ਦਿੱਕਤ ਆਉਂਦੀ ਹੈ। ਬਾਈ ਇਹਦਾ ਸੀਮਨ ਤਿਆਰ ਕਰ ਰਿਹਾ ਆਪਾਂ ਨੇ?
ਹਾਂ ਬਾਈ, ਇਹਦਾ ਸੀਮਨ ਵੈਸੇ ਹੁਣ ਥੋੜੇ ਦਿਨਾਂ ਬਾਅਦ ਕਰਾਵਾਂਗੇ ਤਿਆਰ।
ਠੀਕ ਹੈ। ਕੋਈ ਡਾਇਰੈਕਟ ਕ੍ਰਾਸਿੰਗ ਦੇ ਬੱਚੇ ਜਾਂ ਆਏ ਹੋਣ ਇਹਦੇ?
ਡਾਇਰੈਕਟ ਕ੍ਰਾਸਿੰਗ ਦਾ ਇੱਕ ਬੱਚਾ ਆਇਆ ਹੈ ਜੀ।
ਠੀਕ ਹੈ।
ਤੇ ਬਾਕੀ 25-30 ਮੱਝਾਂ ਕ੍ਰਾਸ ਨੇ।
ਤੇ ਮਾਰ ਕੇ ਕਿੰਨੇ ਕੁ ਆਏ ਨੇ ਬਾਈ ਇਹਦੇ ਨਾਲੋਂ ਵੀ, ਮਤਲਬ ਇਹਦੇ ਨਾਲ ਪਿਓਰਟੀ ਚ ਆਏ ਨੇ ਜਾਂ ਵੀ ਡਾਊਨ ਚ ਗਏ ਨੇ?
ਡਾਕਟਰ ਸਾਹਿਬ, ਜਿਹਦੇ ਅੱਜ ਕੱਲ੍ਹ ਲੋਕ ਦੀਵਾਨੇ ਨੇ ਦੇਖਾ, ਟੇਢੇ ਕੱਟ ਦੇ।
ਠੀਕ ਹੈ ਜੀ।
ਟੇਢੇ ਕੱਟ ਦੇ ਬੱਚੇ ਆਏ ਦਾ ਦੇਖਾ, ਆਪਾਂ ਦੇਖ ਕੇ ਵੀ ਆਏ ਉੱਥੇ।
ਠੀਕ ਹੈ ਜੀ।
ਟੇਢੇ ਕੱਟ ਚ ਪਾਇਆ ਇਹਨੇ ਪਹਿਲਾ ਬੱਚਾ ਆਪਦਾ ਡਾਇਮੰਡ ਦੀ ਝੋਟੀ ਤੋਂ।
ਇਹਦੇ ਨਾਲ ਪਿਓਰਟੀ ਚ ਆਏ ਨੇ?
ਹਾਂ, ਪਿਓਰਟੀ ਚ।
ਠੀਕ ਹੈ ਬਾਈ, ਜਿਹੜੇ ਇਹਦੇ ਬੱਚੇ ਆਏ ਨੇ, ਮਤਲਬ ਇਹਦਾ ਸੀਮਨ ਤਾਂ ਹਜੇ ਤਿਆਰ ਕਰਵਾਇਆ ਨਹੀਂ। ਜਿਹੜੀ ਇਹਦੇ ਡਾਇਰੈਕਟ ਕ੍ਰਾਸਿੰਗ ਦੇ ਬੱਚੇ ਆਏ ਨੇ, ਤਿੰਨ ਚਾਰ ਡਾਇਰੈਕਟ ਕ੍ਰਾਸਿੰਗਾਂ ਕਰਾਈਆਂ ਹੋਈਆਂ ਨੇ।
ਤੇ ਉਹਦੇ ਵਿੱਚ ਇੱਕ ਜਾਂ ਦੋ ਬੱਚੇ ਆਏ ਨੇ ਇਹਦੇ ਨਾਲੋਂ ਮਤਲਬ ਪਿਓਰਟੀ ਚ ਆਏ ਨੇ ਮਾਰਕੇ, ਜਿਨ੍ਹਾਂ ਦੇ ਮਤਲਬ ਟੇਢੇ ਕੱਟ ਚ ਮਾਰਕੇ ਆਏ ਨੇ। ਜਿਹੜੇ ਨੀਲੀ ਪਲੱਸ ਰਾਵੀ ਦੇ ਮਾਰਕੇ ਨੇ ਉਹ ਸਹੀ ਨੇ ਬਾਈ। ਤਾਂ ਬਾਈ ਪਿੱਛੇ ਜੇ ਅਸੀਂ ਇੱਕ ਬੱਚਾ ਦੇਖ ਕੇ ਆਏ ਸੀ, ਉਹਦੇ ਮਾਰਕੇ ਵਧੀਆ ਲੱਗੇ ਤੇ ਕੁਝ ਹੀ ਮਹੀਨਿਆਂ ਦੇ ਵਿੱਚ ਬਾਈ ਤੁਹਾਨੂੰ ਜਿਹੜਾ ਸੀਮਨ ਹੈ ਉਹ ਅਵੇਲੇਬਲ ਕਰ ਦਾਂਗੇ। ਤਾਂ ਵੀ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਕਿਸਾਨ ਭਰਾ ਤੱਕ ਪਹੁੰਚ ਸਕੇ, ਤਾਂ ਕਿ ਜਿਹੜੇ ਇਹਨਾਂ ਦੇ ਸੀਮਨ ਨੇ ਬਾਈ ਯੂਜ਼ ਕੀਤੇ ਜਾਣ ਤੇ ਵੱਧ ਤੋਂ ਵੱਧ ਆਪਾਂ ਜਿਹੜੀ ਬਰੀਡ ਹੈ ਇੱਥੇ ਧਿਆਨ ਦਈਏ ਜੀ। ਧੰਨਵਾਦ। ਠੀਕ ਹੈ ਜੀ।